ਬਾਪੂ ਜੀ ਨੇ ਹੌਸਲਾ ਦੇ ਕੇ ਆਪਦੇ ਪੁੱਤ ਨੂੰ ਭੇਜਿਆ ਵੀ ਜਾ ਪੁੱਤਰਾ, ਅੱਗ ਲੱਗ ਗਈ ਤੇ ਅੱਜ ਤੇਰੀ ਜਾਨ ਜਾਣਾ, ਤੂੰ ਜਾ ਕੇ ਮਦਦ ਕਰ। ਤੇ ਅਸੀਂ ਇਸ ਬਾਈ ਜੀ ਦਾ, ਇਸ ਬਾਪੂ ਜੀ ਦਾ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਧੰਨਵਾਦ ਇਸ ਤਰ੍ਹਾਂ ਦਾ ਕਿ ਇਹਨਾਂ ਨੇ ਵਰਦੀ ਅੱਗ ਦੇ ਵਿੱਚ ਕੁੱਦੇ ਆ।
ਪੰਜਾਬੀ ਹੋਣ ਦਾ ਕਹਿ ਸਕਦੇ ਫਰਜ਼ ਤੁਸੀਂ ਵੀ ਨਿਭਾਇਆ, ਤੁਹਾਡੇ ਬੱਚੇ ਨੇ।
ਬਿਲਕੁਲ ਬਿਲਕੁਲ। ਆਖਰਕਾਰ ਜੇ ਉਹਨਾਂ ਲੋਕਾਂ ਦੀ ਥਾਂ ਮੈਂ ਇੱਥੇ ਹੁੰਦਾ ਤਾਂ ਮੇਰੇ ਨਾਲ ਇਹ ਕੁਛ ਹੁੰਦਾ ਕਿ ਮੇਰੇ ਨਾਲ ਲੋਕ ਕਿਤੇ ਨਾ ਆਉਂਦੇ, ਮੇਰੇ ਨਾਲ ਵੀ ਲੋਕ ਖੜਨੇ ਸੀ।
ਆਪਣੇ ਪਿੰਡ ਦੇ ਜਮਾਂ ਨਾਲ ਅੱਗ ਆ ਗਈ ਇਧਰਲੇ ਪਾਸੇ। ਅਸੀਂ ਇੱਥੋਂ ਚਲੇ ਗਏ ਟਰੈਕਟਰ ਲੈ ਕੇ, ਇਹਦੇ ਜਾ ਕੇ ਉੱਥੇ ਆਪਣਾ ਪਹਿਲਾਂ ਤਾਂ ਅੱਗ ਬੁਝਾਈ, ਫਿਰ ਜ਼ਿਆਦੇ ਹੋ ਗਈ, ਫਿਰ ਪਿੱਛੇ ਮੁੜੇ, ਫਿਰ ਮੰਨ ਕੇ ਵੀ ਘਰ ਨੂੰ ਅੱਗ ਲੱਗ ਗਈ ਇੱਕ ਨੂੰ।
ਤੁਹਾਡੇ ਪਿਤਾ ਨੇ ਕਿਹਾ ਕਿ ਅੱਗ ਲੱਗ ਗਈ ਆ ਤੇ ਤੁਸੀਂ ਇਹ ਨਹੀਂ ਦੇਖਿਆ ਕਿਹਨਾਂ ਦੇ ਖੇਤਾਂ ਨੂੰ ਲੱਗੀ, ਤੁਸੀਂ ਬੁਝਾਉਣ ਚੱਲ ਗਈ, ਦਿਲ 'ਚ ਕਿਵੇਂ ਆਇਆ?
ਸਾਡੇ ਦਾ ਕੋਈ ਊਂ ਵੀ ਆਫਤ ਆ ਜੇ, ਪੰਜਾਬ 'ਚ ਆ ਜੇ, ਚਾਹੇ ਬਾਹਰ ਆ ਜੇ, ਕਿਤੇ ਸਟੇਟ 'ਚ ਆ ਜੇ ਜਾਂ ਬਾਹਰਲੀ ਕੰਟਰੀਆਂ 'ਚ ਆ ਜਾਣ, ਸਾਡੇ ਤਾਂ ਪੰਜਾਬੀ ਉੱਥੇ ਵੀ ਜਾ ਕੇ ਮੰਨ ਕੇ ਲੰਗਰ ਵੀ ਲਾਉਂਦੇ ਆ, ਮਦਦ ਵੀ ਕਰਦੇ ਆ। ਹੁਣ ਤੁਸੀਂ ਵੇਖਿਆ ਸੀ ਜੰਗ ਲੱਗੀ ਸੀ, ਉੱਥੇ ਵੀ ਵੇਖ ਲਓ ਵੀ ਸਾਰੇ ਗੋਲੇ ਢੱਕਦੇ ਉੱਥੇ ਵੀ ਕੀਤੀ ਉਹਨਾਂ ਨੇ। ਇਹ ਤਾਂ ਸਾਡਾ ਆਪਦੀ ਧਰਤੀ ਆ ਅਤੇ ਅਸੀਂ ਆਪਸ ਵਿੱਚ ਭਰਾ।
ਉਹਨੇ ਤੁਹਾਨੂੰ ਕੀ ਕਹਿ ਕੇ ਘਰੋਂ ਤੋਰਿਆ ਕਿ ਵੀ ਜਦੋਂ ਮੰਨ ਲਓ ਇਹ ਤਾਂ ਖਤਰੇ 'ਚ ਹੀ, ਬਾਪੂ ਖੁਦ ਕਹਿੰਦੇ ਵੀ ਅੱਗ ਦੇ ਵਿੱਚ ਜਾਓ ਹਨਾ ਬੁਝਾਓ, ਕਿਉਂ ਬਹੁਤ ਖਤਰੇ ਵਾਲਾ ਕੰਮ ਸੀਗਾ। ਬਾਪੂ ਜੀ ਨੇ ਕੀ ਕਿਹਾ ਵੀ ਕਹਿ ਕੇ ਤੋਰਿਆ?
ਦੀ ਆਪਦੀ ਜਾਨ ਤੋਂ ਵੱਧ ਕੇ ਲੈ ਕੇ ਵੀ ਆਪਣਾ ਵੀ ਮਦਦ ਕਰੋ ਵੀ ਜਿੱਧਰਲੇ ਪਾਸੇ ਮੰਨ ਕੇ ਵੀ ਆਪਣੀ ਕਣਕ ਖੜ੍ਹੀ ਹੈ ਜ਼ਿਆਦੇ, ਉਹ ਭਰਾ ਵੀ ਉੱਧਰੋਂ ਭਲਾ ਜਿੰਨਾ ਮਰਜ਼ੀ ਸੀਗਾ ਜਾਂ ਕੁਛ ਵੀ, ਉੱਧਰਲੇ ਪਾਸੇ ਜਾ ਕੇ ਤੁਸੀਂ ਆਪਦਾ ਪੂਰਾ ਜ਼ੋਰ ਨਾਲ ਜਿੰਨਾ ਵੀ ਆਪਾਂ ਲਾ ਸਕਦੇ ਹਾਂ ਦਿਲੋਂ ਮਨੋਂ ਵੀ ਉਹ ਆਪਦਾ ਜਾ ਕੇ ਵੀ ਬੁਝਾਓ। ਬੰਦੇ ਨੂੰ ਹੁਣ ਉਹਦਾ ਹਾਲ ਦੇਖੋ ਜੀ, ਜਾ ਕੇ ਉਹਨੂੰ ਨੀਂਦ ਨਹੀਂ ਆਉਂਦੀ, ਉਹ ਰੋਂਦਾ, ਇੱਕ ਮੰਨ ਲਓ ਮੈਂਟਲ ਤੌਰ ਉਹ ਵੀ ਉਹ ਹੋਇਆ ਪਿਆ। ਨਾਲੇ ਉਹਦੀ ਲੋਕ ਮਦਦ ਕਰੀ ਜਾਂਦੇ, ਹੌਸਲਾ ਦੇਈ ਜਾਂਦੇ ਭਰਾ, ਪਰ ਫਿਰ ਵੀ ਉਹਨੂੰ ਆਏਂ ਆ ਵੀ ਮੇਰੀ ਆਪਦੀ ਫਸਲ ਆ ਜਿਹੜੀ ਉਹ ਹੁੰਦੀ ਤਾਂ ਮੇਰੀ ਅੱਜ ਪਤਾ ਨਹੀਂ ਕਿੰਨੀ ਕੁ ਹੋ ਜਾਂਦੀ।
ਕਹਿੰਦੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਦੇ ਨੌਜਵਾਨ ਕਿਸੇ ਦੇ ਵੀ ਉੱਤੇ ਔਖਾ ਸਮਾਂ ਉਸ ਦੇ ਨਾਲ ਉਦੋਂ ਹੀ ਜਾ ਕੇ ਖੜ੍ਹ ਜਾਂਦੇ ਆ, ਚਾਹੇ ਜਿੰਨਾ ਮਰਜ਼ੀ ਔਖਾ ਸਮਾਂ ਹੋਵੇ। ਉਹ ਇਕੱਲੇ ਪੰਜਾਬ 'ਚ ਨਹੀਂ, ਚਾਹੇ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਸਮੱਸਿਆ ਆਈ ਹੋਵੇ ਜਾਂ ਫਿਰ ਵਿਦੇਸ਼ ਵਿੱਚ ਵੀ ਆਈ ਹੋਵੇ, ਤਾਂ ਉੱਥੇ ਵੀ ਪੰਜਾਬੀ ਜਿਹੜੇ ਆ ਮਦਦ ਦੇ ਤੌਰ 'ਤੇ ਜਾਣੇ ਜਾਂਦੇ ਆ। ਪੰਜਾਬ ਤੇ ਪੰਜਾਬੀਆਂ ਦਾ ਨਾਂ ਪਹਿਲੇ ਨੰਬਰ 'ਤੇ ਆਉਂਦਾ ਆ। ਬੀਤੇ ਦਿਨ ਪੰਜਾਬ ਦੇ ਵਿੱਚ ਕਈ ਜਗ੍ਹਾ ਘਟਨਾਵਾਂ ਵਾਪਰੀਆਂ ਜਿੱਥੇ ਅੱਗ ਨੇ ਤਾਂਡਵ ਮਚਾਇਆ। ਉਹ ਕਿਸਾਨ ਜਿਨ੍ਹਾਂ ਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ, ਉਹ ਕਿਸਾਨ ਜਿਹੜੇ 6-6 ਮਹੀਨੇ ਆਪਣੀਆਂ ਫਸਲਾਂ ਨੂੰ ਪਾਲ ਕੇ ਉਹਨਾਂ ਦਾ ਮੁੱਲ ਪੈਣਾ ਹੁੰਦਾ, ਤਾਂ ਉਸ ਵੇਲੇ ਕਿਸਾਨਾਂ ਦੀ ਜੋ ਮਿਹਨਤ ਹੈ ਉਹ ਸੜ ਕੇ ਰਾਖ ਹੋ ਗਈ, ਉਮੀਦਾਂ ਰਾਖ ਹੋ ਗਈਆਂ। ਪਰ ਫਿਰ ਵੀ ਕਿਸਾਨਾਂ ਨੇ ਉਸ ਪਰਮਾਤਮਾ 'ਤੇ ਟੇਕ ਰੱਖੀ ਕਿ ਚਲੋ ਕੋਈ ਗੱਲ ਨਹੀਂ, ਪਰਮਾਤਮਾ ਨੇ ਜੋ ਕੀਤਾ ਠੀਕ ਕੀਤਾ ਆ, ਘੱਟੋ ਘੱਟ ਜਾਨਾਂ ਬਚ ਗਈਆਂ। ਤਾਂ ਉਹਨਾਂ ਵਿੱਚੋਂ ਹੀ ਇੱਕ ਅਜਿਹਾ ਨੌਜਵਾਨ ਸੀਗਾ ਜਿਸ ਦੀ ਫਸਲ ਵੀ ਨਹੀਂ ਸੜ ਰਹੀ ਸੀਗੀ, ਤੇ ਉਸ ਨੌਜਵਾਨ ਨੇ ਇੱਕ ਆਪਣੇ ਕਿਸਾਨ ਭਰਾ ਦੀ ਅੱਗ ਬੁਝਾਉਣ ਦੇ ਲਈ ਉਸ ਦੀ ਮਿਹਨਤ ਜਿਹੜੀ ਉਹਨੇ 6 ਮਹੀਨੇ ਲਾ ਕੇ ਪਾਲੀ ਸੀ, ਸੱਪਾਂ ਦੀਆਂ ਸਿਰੀਆਂ ਉੱਤੇ ਪੈਰ ਰੱਖ ਕੇ ਉਸਨੇ ਆਪਣੀ ਫਸਲ ਨੂੰ ਪਾਲਿਆ ਸੀਗਾ, ਉਸ ਫਸਲ ਨੂੰ ਬਚਾਉਣ ਦੇ ਲਈ ਅੱਗ ਦੇ ਵਿੱਚ ਕੁੱਦ ਗਿਆ ਉਹ ਨੌਜਵਾਨ। ਤਾਂ ਸਾਡੇ ਨਾਲ ਵੀਰ ਅੱਜ ਮੌਜੂਦ ਹੈ। ਇਸ ਵੀਰ ਦੀ ਫਸਲ ਵੀ ਨਹੀਂ ਸੀਗੀ ਇਹ ਵੀਰ ਆਪਣੇ ਗੁਆਂਢ ਪਿੰਡ ਦੇ ਵਿੱਚ ਇੱਕ ਕਿਸਾਨ ਵੀਰ ਦੀ ਫਸਲ ਬੁਝਾਉਣ ਗਿਆ ਸੀ, ਪਰ ਬਦਕਿਸਮਤੀ ਨੂੰ ਇਸ ਦੇ ਟਰੈਕਟਰ ਦਾ ਵੀ ਨੁਕਸਾਨ ਹੋਇਆ ਤੇ ਇਸ ਵੀਰ ਦੇ ਹੱਥ ਪੈਰ ਵੀ ਜਲ ਗਏ। ਪਰ ਜਜ਼ਬਾ ਇਸ ਵੀਰ ਦਾ ਇਹ ਸੀਗਾ ਕਿ ਨਹੀਂ, ਆਪਾਂ ਆਪਣੇ ਭਰਾ ਦੇ ਨਾਲ, ਜ਼ਿਮੀਂਦਾਰ ਭਰਾ ਦੇ ਨਾਲ ਖੜਨਾ। ਬਾਈ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ, ਅੱਗ ਬੁਝਾਉਣ ਗਏ ਸੀ ਕਿਸੇ ਦੀ, ਪਰ ਉਹ ਅੱਗ ਨੇ ਤੁਹਾਨੂੰ ਹੀ ਆਪਣੀ ਚਪੇਟ 'ਚ ਲੈ ਲਿਆ ਜੀ।
ਹਾਂਜੀ ਹਾਂਜੀ, ਆਪਾਂ ਜੀ ਇੱਥੇ ਘਰੇ ਹੀ ਸੀਗੇ ਜੀ, ਇੱਥੇ ਅਤੇ ਪਏ ਸੀਗੇ ਅੰਦਰ। ਜਦੋਂ ਅੱਗ ਲੱਗੀ ਆ ਅਤੇ ਬਾਹਰ ਬਾਪੂ ਜੀ ਬਾਹਰ ਸੀਗੇ, ਇਹਨਾਂ ਨੇ ਆਪਾਂ ਨੂੰ ਆਵਾਜ਼ ਦਿੱਤੀ ਆ ਵੀ ਐਂ ਕਰਕੇ ਬਾਹਰ ਵੀ ਆਇਓ ਜੋ ਮਾੜਾ ਜਿਹਾ, ਵੀ ਐਂ ਲੱਗਦੀ ਵੀ ਅੱਗ ਲੱਗ ਗਈ ਹੁੰਦੀ ਆ। ਜਦੋਂ ਮੈਂ ਇੱਥੇ ਬਾਹਰ ਨਿਕਲ ਕੇ ਵੇਖਿਆ ਤਾਂ ਆਪਣੇ ਪਿੰਡ ਦੇ ਜਮਾਂ ਨਾਲ ਅੱਗ ਆ ਗਈ ਇੱਧਰਲੇ ਪਾਸੇ। ਅਸੀਂ ਇੱਥੋਂ ਚਲੇ ਗਏ ਟਰੈਕਟਰ ਲੈ ਕੇ ਅਤੇ ਜਾ ਕੇ ਉੱਥੇ ਆਪਣਾ ਪਹਿਲਾਂ ਤਾਂ ਅੱਗ ਬੁਝਾਈ, ਫਿਰ ਜ਼ਿਆਦਾ ਹੋ ਗਈ, ਫਿਰ ਪਿੱਛੇ ਮੁੜੇ, ਫਿਰ ਮੰਨ ਕੇ ਵੀ ਘਰ ਨੂੰ ਅੱਗ ਲੱਗ ਗਈ ਇੱਕ ਨੂੰ। ਜੋ ਘਰ ਨੂੰ ਅੱਗ ਲੱਗੀ ਉਹਨੂੰ ਬੁਝਾ ਕੇ ਅਤੇ ਫਿਰ ਪਰੇ ਆਪਣੀ ਕਣਕ ਖੜ੍ਹੀ ਸੀ 40-50 ਕਿੱਲੇ, ਉੱਥੇ ਮਸ਼ੀਨਾਂ ਵੀ ਚੱਲਦੀਆਂ ਸੀਗੀਆਂ। ਫਿਰ ਅਸੀਂ ਉੱਧਰ ਚਲੇ ਗਏ। ਉੱਧਰ ਅੱਗ ਬੁਝਾਉਂਦਿਆਂ ਤੋਂ ਸਾਨੂੰ ਦੂਜਾ ਆਪਣਾ ਵੀ ਅੱਗ ਸੈਲਰ ਸੀਗਾ, ਰੈਸ ਮਿੱਲ ਸੀਗੀ ਨਾਲ ਉਹਨਾਂ, ਉਹ ਆਂਦੇ ਸਾਡੇ ਪਹਿਲਾਂ ਵੀ ਸਾਨੂੰ ਵੀ ਇੱਧਰ ਨਾਲ ਵੀ ਵਾਹੋ ਵੀ ਸਾਡੇ ਵੀ ਅੱਗ ਲੱਗ ਜੂਗੀ, ਫੱਕ ਸੀ, ਉਹਦਾ ਨੁਕਸਾਨ ਜ਼ਿਆਦਾ ਹੋਣਾ ਸੀ। ਫਿਰ ਅਸੀਂ ਉੱਧਰ ਵੀ ਵਾਹੀ, ਉੱਥੋਂ ਕਰਦੇ ਕਰਦੇ ਅਤੇ ਵੀ ਹਵਾ ਆ ਗਈ, ਇੱਕਦਮ ਟਰੈਕਟਰ ਨੂੰ ਘੇਰ ਲਿਆ ਚਾਰ ਚੁਫੇਰੋਂ ਅਤੇ ਅੱਗ ਲੱਗ ਗਈ ਟਰੈਕਟਰ ਨੂੰ ਅਤੇ ਨਾਲ ਆਪਣੇ।
ਕਿੰਨਾ ਕੁ ਭਾਜੀ ਨੁਕਸਾਨ ਹੋ ਗਿਆ ਟਰੈਕਟਰ ਦਾ? ਕਿੰਨਾ?
ਟਰੈਕਟਰ ਦੇ ਟਾਇਰ ਚਾਰੇ ਮੱਚ ਗਈ, ਬੈਟਰੀ ਵਾਲਾ ਵੀ ਸਾਰਾ ਉਹ ਮੱਚ ਗਿਆ, ਵੀ ਸਾਰੇ ਨੂੰ ਹੀ ਤਕਰੀਬਨ ਅੱਗ ਲੱਗ ਗਈ ਸੀਗੀ। ਹਾਂਜੀ।
ਭਾਜੀ, ਅੱਜ ਕੱਲ੍ਹ ਦਾ ਸਮਾਂ ਆ ਕਿ ਜੇ ਕੋਈ ਆਵਾਜ਼ ਮਾਰਦਾ ਬੰਦਾ ਤਾਂ ਵੀ ਬਹੁਤ ਘੱਟ ਜਾਂਦਾ ਵੀ ਚੱਲ ਕੋਈ ਗੱਲ ਨਹੀਂ, ਜੇ ਕੋਈ ਮਦਦ ਲਈ ਆਵਾਜ਼ ਮਾਰਦਾ ਬੰਦਾ ਇਗਨੋਰ ਹੀ ਕਰਦਾ ਆ। ਤੁਹਾਨੂੰ ਤੁਹਾਡੇ ਪਿਤਾ ਨੇ ਕਿਹਾ ਕਿ ਅੱਗ ਲੱਗ ਗਈ ਆ ਤੇ ਤੁਸੀਂ ਇਹ ਨਹੀਂ ਦੇਖਿਆ ਕਿਹਨਾਂ ਦੇ ਖੇਤਾਂ ਨੂੰ ਲੱਗੀ, ਤੁਸੀਂ ਬੁਝਾਉਣ ਚੱਲ ਗਈ। ਦਿਲ 'ਚ ਕਿਵੇਂ ਆਇਆ ਕਿ ਵੀ ਜਾ ਕੇ ਬੁਝਾ ਦੇਣੀ ਚਾਹੀਦੀ ਹੈ?
ਦੇਖੋ ਜੀ, ਆਪਾਂ 13 ਤਰੀਕ ਦੀ ਆਪਦੀ ਹਾੜੀ ਸੰਭਾਲ ਕੇ ਆਪਾਂ ਵੀ ਤੂੜੀ ਵੀ ਬਣਾਈ ਹੋਈ ਵੀ ਆ। ਮੰਨ ਕੇ ਚੱਲੋ ਵੀ ਆਪਾਂ ਜਮਾਂ ਵੀ ਵਿਹਲੇ ਸੀ ਨਾ, ਆਪਣੇ ਨਜ਼ਦੀਕ ਹੀ ਸੀਗੀ ਅੱਗ, ਵੀ ਨੇੜੇ ਹੀ ਸੀਗੀ, ਬਹੁਤ ਦੂਰ ਸੀਗੀ, ਪਰ ਆਪਾਂ ਫੇਰ ਵੀ ਇਹ ਸੋਚਿਆ ਵੀ ਆਪਣੀ ਫਸਲ ਹੁੰਦੀ ਅੱਜ ਅਤੇ ਉਹਨਾਂ ਭਰਾਵਾਂ ਨੇ ਵੀ ਆਪਣੇ ਬੁਝਾਉਣ ਆਉਣਾ ਹੀ ਸੀਗਾ। ਅਤੇ ਆਪਾਂ ਇੱਕ ਹਮਦਰਦੀ ਦੇ ਆਪਦੇ ਭਰਾਵਾਂ ਦੇ ਨਾਲ, ਕਿਸਾਨ ਭਰਾ ਦੇ ਨਾਲ ਵੀ, ਕਿਉਂਕਿ ਉਹ ਵੀ ਆਪਣੀ ਫਸਲ ਹੀ ਆ ਜੀ, ਮੰਨ ਕੇ ਚਲੋ ਮੇਰੀ ਫਸਲ ਹੀ ਆ, ਕਿਉਂਕਿ ਕਿਸਾਨ ਕੋਈ ਵੀ ਆ ਪਾਲਦਾ ਫਸਲ ਨੂੰ 6 ਮਹੀਨੇ ਪੁੱਤਾਂ ਵਾਂਗੂ ਪਾਲਦਾ ਜੀ। ਠੰਡ ਦੇ ਵਿੱਚ ਨਿਕਲਣ ਨੂੰ ਬਾਹਰ ਜੀਅ ਨਹੀਂ ਕਰਦਾ, ਜਿਹੜੇ ਟਾਈਮ 'ਤੇ ਅਸੀਂ ਰਾਤ ਨੂੰ ਪਾਣੀ ਲਾਉਂਦੇ ਹਾਂ। ਅਤੇ ਉਹ ਸੋਚ ਕੇ ਵੀ ਮੰਨ ਕੇ ਲਈ ਆਪਣੀ ਆਪਦੀ ਫਸਲ ਸੋਚ ਕੇ ਵੀ ਅਸੀਂ ਗਏ ਸੀਗੇ। ਇਹ ਨਹੀਂ ਵੀ ਅਸੀਂ ਉਸ ਵੀ ਵੀਰ ਦੀ ਜਾਂ ਕਿਸੇ ਭਰਾ ਦੀ ਹੋਰ ਦੀ ਸੀ, ਵੀ ਸਾਡਾ ਆਪਦਾ ਹੀ ਆ ਉਹ, ਅਤੇ ਅਸੀਂ ਉਹਦੇ ਲਈ ਗਏ ਸੀਗੇ। ਅਤੇ ਹੋਰ ਵੀ ਕਿਤੇ ਹੁੰਦੀ ਦੂਰ ਵੀ ਲੱਗਣ ਤਾਂ ਵੀ ਜਾਣਾ ਸੀ ਜੀ, ਕਿਉਂਕਿ ਸਾਡੀ ਆਪਦੀਆਂ ਫਸਲਾਂ ਹੀ ਆ ਇਹ ਸਾਰੀਆਂ, ਜਿੱਥੇ ਮਰਜ਼ੀ ਹੋਣ ਪੰਜਾਬ 'ਚ। ਅਸੀਂ ਉੱਥੋਂ ਤੀਕ ਵੀ ਆਪਦਾ ਇਹ ਫਰਜ਼ ਸਮਝਦੇ ਹਾਂ ਵੀ ਅਸੀਂ ਜਾਣਾ ਹੀ ਜਾਣਾ ਅਤੇ ਬੁਝਾਉਣੀ ਆ ਅਤੇ ਮਦਦ ਕਰਨੀ ਕਰਨੀ ਆ ਜੀ।
ਅੱਛਾ ਭਾਜੀ, ਕਿਸਾਨਾਂ ਦਾ ਮੈਂ ਹੌਸਲਾ ਦੇਖਿਆ, ਮੈਂ ਇੱਧਰ ਮਾਝੇ ਦੇ ਏਰੀਏ 'ਚ ਜਾ ਕੇ ਆਇਆ, ਕਿਸਾਨ ਫਿਰ ਵੀ ਕਹਿੰਦੇ ਚਲੋ ਪ੍ਰਮਾਤਮਾ ਦਾ ਸ਼ੁਕਰ ਹੀ ਉਹ ਕਰ ਰਹੇ ਨੇ, ਫਿਰ ਵੀ ਕਹਿੰਦੇ ਪ੍ਰਮਾਤਮਾ ਦੇ ਭਾਣੇ 'ਚ ਹੀ ਆ ਸਭ ਕੁਛ। ਇੱਕ ਬਾਈ ਦੇ 25 ਕਿੱਲੇ ਸੜ ਗਏ ਤੋਂ 25 ਕਿੱਲੇ ਸਾੜਨ ਦੇ ਬਾਅਦ ਵੀ ਉਹਦੀ 20-22 ਲੱਖ ਦੀ ਮਸ਼ੀਨਰੀ ਸੜ ਗਈ, ਮੋਟਰ ਤੇ ਖੜੀ ਹੋਈ ਸੀਗੀ, ਟਰਾਲੀਆਂ ਖੜੀਆਂ ਸੀਗੀਆਂ, ਹੋਰ ਸੰਦ ਖੜੇ ਸੀਗੇ।
ਹਾਂਜੀ। ਹਾਂਜੀ।
ਉਹ ਫਿਰ ਵੀ ਪ੍ਰਮਾਤਮਾ ਦਾ ਸ਼ੁਕਰ ਮਨਾਉਂਦੇ ਆ। ਤੇ ਕਈ ਵਾਰ ਆਪਾਂ ਸੋਚਦੇ ਵੀ ਕਿਸ ਮਿੱਟੀ ਦੇ ਬਣੇ ਆ ਕਿਸਾਨ, ਵੀ ਮਤਲਬ ਕਿ ਕਿਸਾਨਾਂ ਨੂੰ ਲੋਕ ਕਈ ਗਾਲਾਂ ਵੀ ਕੱਢਦੇ ਕਿ ਧਰਨਾ ਲਾਉਣ ਤੁਰੇ ਰਹਿੰਦੇ ਆ, ਪਰ ਫਿਰ ਵੀ ਉਹ ਮਤਲਬ ਕਿ ਉਹ ਪ੍ਰਮਾਤਮਾ ਦੇ ਭਾਣੇ 'ਚ ਰਹਿੰਦੇ।
ਹਾਂਜੀ। ਹਾਂਜੀ।
ਦੇਖੋ ਜੀ, ਆਪਣੀ ਇਕੱਲੀ ਚਲੋ ਇਹ ਤਾਂ ਆਪਣੀ ਆਪਦੀ ਫਸਲ ਆ ਸਾਡੀ ਕਿਸਾਨਾਂ ਦੀ। ਸਾਡੇ ਤਾਂ ਕੋਈ ਊਂ ਵੀ ਆਫਤ ਆ ਜੇ, ਪੰਜਾਬ 'ਚ ਆ ਜੇ, ਚਾਹੇ ਬਾਹਰ ਆ ਜੇ, ਕਿਤੇ ਵੀ ਸਟੇਟ 'ਚ ਆ ਜੇ ਜਾਂ ਬਾਹਰਲੀ ਕੰਟਰੀਆਂ 'ਚ ਆ ਜਾਣ, ਸਾਡੇ ਤਾਂ ਪੰਜਾਬੀ ਉੱਥੇ ਵੀ ਜਾ ਕੇ ਮੰਨ ਕੇ ਲੰਗਰ ਵੀ ਲਾਉਂਦੇ ਆ, ਮਦਦ ਵੀ ਕਰਦੇ ਆ। ਹੁਣ ਤੁਸੀਂ ਵੇਖਿਆ ਸੀ ਜੰਗ ਲੱਗੀ ਸੀ, ਉੱਥੇ ਵੀ ਵੇਖ ਲਓ ਵੀ ਸਾਰੇ ਗੋਲੇ ਢੱਕਦੇ ਉੱਥੇ ਵੀ ਕੀਤੀ ਉਹਨਾਂ ਨੇ। ਇਹ ਤਾਂ ਸਾਡਾ ਆਪਦੀ ਧਰਤੀ ਆ ਅਤੇ ਅਸੀਂ ਆਪਸ ਵਿੱਚ ਭਰਾ, ਅਸੀਂ ਤਾਂ ਵੀ ਇੱਕ ਦੂਜੇ ਦੇ ਨਾਲ ਖੜ੍ਹੇ ਹਾਂ। ਬਾਕੀ ਹੁਣ ਉਹ ਭਰਾ ਦੀ ਚਲੋ ਵੇਖ ਲਓ ਵੀ ਬਾਈ ਨੇ ਵੀਡੀਓ ਪਾਈ ਰਮਨ ਨੇ ਸਾਰਿਆਂ ਨੇ ਵੀ ਹੁਣ ਤੁਸੀਂ ਵੀ ਪਾਉਣੀ ਆ, ਸਾਡੇ ਬਾਹਰਲੇ NRI ਵੀਰ ਸਾਰੇ ਉਹ ਵੀ ਮਦਦ ਕਰੀ ਜਾਂਦੇ ਆ। ਚਲੋ ਵੀ ਉਹ ਪੰਜਾਬੀ ਭਰਾ ਹੀ ਕਰਦੇ ਆ। ਅਤੇ ਚਲੋ ਸਰਕਾਰ ਨੇ ਤਾਂ ਜੋ ਵੀ ਕਰਨਾ ਹੈ ਜਾਂ ਕਿਵੇਂ ਵੀ ਮੁਆਵਜ਼ਾ ਦੇਣਾ ਉਹ ਤਾਂ ਬਾਅਦ ਦੀਆਂ ਗੱਲਾਂ, ਪਰ ਵੀ ਸਾਡੇ ਨਾਲ ਭਰਾਵਾਂ ਦੇ ਨਾਲ ਜਿਨ੍ਹਾਂ ਦਾ ਨੁਕਸਾਨ ਹੋਇਆ ਭਰਾ ਖੜ੍ਹੇ ਆ ਅਤੇ ਵੀ ਉਹ ਮਦਦ ਕਰੀ ਵੀ ਜਾਂਦੇ ਆ। ਅਤੇ ਪਰ ਬਹੁਤ ਮਾੜੀ ਗੱਲ ਹੋਈ ਜਿਹੜਾ ਵੀ ਨੁਕਸਾਨ ਇਹਨਾਂ ਝੱਲਣਾ ਬਹੁਤ ਔਖਾ, ਪੁੱਤਾਂ ਵਾਂਗੂ ਪਾਲੀ ਹੋਈ ਫਸਲ ਚਲੀ ਜਾਣੀ, ਸੰਦ ਆਪਣੇ ਕੋਲ ਬਣਦਾ ਨਹੀਂ ਜੀ ਛੇਤੀ। 26-27 ਲੱਖ ਰੁਪਏ ਦੀ ਮਸ਼ੀਨ ਆਉਂਦੀ ਆ, 5 ਲੱਖ 11-12 ਲੱਖ ਰੁਪਏ ਦਾ ਟਰੈਕਟਰ ਆ, ਟਰਾਲੇ ਹੁਣ ਆਪਣੇ ਸੋਢੀ ਵਾਲੇ ਵੀਰ ਦਾ ਇੱਕਦਮ ਮੱਚਿਆ ਟਰਾਲਾ ਖੜ੍ਹਾ, ਉਹ ਕਣਕ ਵੱਢਣ ਵਾਸਤੇ ਲੈ ਕੇ ਆਇਆ ਸੀਗਾ ਟਰਾਲਾ ਅਤੇ ਉਹ ਪਿਛਲੇ ਪਾਸੇ ਲਾਇਆ ਅਤੇ ਉਹਦਾ ਖੜ੍ਹਾ ਹੀ ਮੱਚ ਗਿਆ। ਜਦੋਂ ਪਾਉਣ ਲੱਗੇ ਉਦੋਂ ਨੂੰ ਅੱਗ ਉੱਤੇ ਚੜ੍ਹ ਗਈ, ਉਹਦਾ ਘਰ ਵੀ ਪਿੱਛੋਂ ਸਾਰਾ ਸੜ ਗਿਆ ਜੀ।
ਅੱਛਾ, ਬਾਪੂ ਨੇ ਤੁਹਾਨੂੰ ਕੀ ਕਹਿ ਕੇ ਘਰੋਂ ਤੋਰਿਆ? ਕਿਉਂਕਿ ਜਦੋਂ ਮੰਨ ਲਓ ਇਹ ਤਾਂ ਖਤਰੇ 'ਚ ਹੀ, ਬਾਪੂ ਖੁਦ ਕਹਿੰਦੇ ਵੀ ਅੱਗ ਦੇ ਵਿੱਚ ਜਾਓ ਹਨਾ ਬੁਝਾਓ, ਕਿਉਂਕਿ ਬਹੁਤ ਖਤਰੇ ਵਾਲਾ ਕੰਮ ਸੀਗਾ। ਬਾਪੂ ਜੀ ਨੇ ਕੀ ਕਿਹਾ ਵੀ ਕਹਿ ਕੇ ਤੋਰਿਆ ਤਾਂ?
ਬਾਪੂ ਜੀ ਨੇ ਤਾਂ ਜੀ ਇਹੀ ਕਹਿ ਕੇ ਤੋਰਿਆ ਵੀ ਜਿੰਨੇ ਵੀ ਆਪਦੀ ਕੋਸ਼ਿਸ਼ ਹੁੰਦੀ ਆਪਦੀ ਜਾਨ ਤੋਂ ਵੱਧ ਕੇ ਲੈ ਕੇ ਵੀ ਆਪਣਾ ਵੀ ਮਦਦ ਕਰੋ, ਵੀ ਜਿੱਧਰਲੇ ਪਾਸੇ ਮੰਨ ਕੇ ਵੀ ਆਪਣੀ ਕਣਕ ਖੜ੍ਹੀ ਹੈ ਜ਼ਿਆਦੇ, ਉਹ ਭਰਾ ਵੀ ਉੱਧਰੋਂ ਭਲਾ ਜਿੰਨਾ ਮਰਜ਼ੀ ਸੇਕ ਆ ਜਾਂ ਕੁਛ ਵੀ, ਉੱਧਰਲੇ ਪਾਸੇ ਜਾ ਕੇ ਤੁਸੀਂ ਆਪਦਾ ਪੂਰਾ ਜ਼ੋਰ ਨਾਲ ਜਿੰਨਾ ਵੀ ਆਪਾਂ ਲਾ ਸਕਦੇ ਹਾਂ ਦਿਲੋਂ ਮਨੋਂ ਵੀ ਉਹ ਆਪਦਾ ਜਾ ਕੇ ਵੀ ਬੁਝਾਓ। ਅਤੇ ਅਗਾਂਹ ਤਾਂ ਪਰਮਾਤਮਾ ਨੇ ਉਹ ਵਾਹਿਗੁਰੂ ਦੇ ਮਿਹਰ ਆ, ਉਹਨੇ ਬਥੇਰੀਆਂ ਜੀ ਖੜ੍ਹੀਆਂ ਨਾਲੋਂ ਵੱਟ ਦੇ ਵੱਟ ਨਾਲੋਂ ਹਵਾ ਮੋੜ ਕੇ ਬਚਾਤੀਆਂ ਜਿਹੜੀਆਂ ਉਹਨੇ ਬਚਾਈਆਂ, ਬਹੁਤ ਬਚੀਆਂ ਜੀ। ਤੁਸੀਂ ਜੇ ਵੇਖੋਗੇ ਕੈਮਰੇ ਨਾਲ ਜਾ ਕੇ ਵੱਟ ਐਵੇਂ ਫੁੱਟ ਦੀ ਵੱਟ ਆ ਜਿੱਥੋਂ ਉਹਨੇ ਮੋੜੀ ਅੱਗ, ਤਾਂ ਵੀ ਉਹ ਕਣਕਾਂ ਖੜ੍ਹੀਆਂ ਜਿਹੜੀਆਂ ਮੱਚਣੋਂ ਬਚੀਆਂ ਵੀ।
ਨਹੀਂ, ਇੱਕ ਗੱਲ ਤਾਂ ਭਾਜੀ ਹੈਗੀ ਹੈ, ਜੇ ਔਖਾ ਸਮਾਂ ਆ ਤੇ ਚਾਹੇ ਸੌਖਾ ਸਮਾਂ ਆ, ਔਖਾ ਸਮਾਂ ਹੈ ਤਾਂ ਰੱਬ ਨੇ ਭਰਾ ਵੀ ਦਿੱਤੇ ਹੋਏ ਨੇ ਤੁਹਾਡੇ ਵਰਗੇ ਹਨਾ ਨਾਲ ਖੜਨ ਦੇ ਲਈ, ਸਹਿਯੋਗ ਕਰਨ ਦੇ ਲਈ, ਚਾਹੇ NRI ਭਰਾ ਚਾਹੇ ਉਹ ਪੈਸਿਆਂ ਦੇ ਤੌਰ 'ਤੇ ਸਹਿਯੋਗ ਕਰੇ, ਤਾਂ ਚਾਹੇ ਔਖਾ ਸਮਾਂ ਪ੍ਰਮਾਤਮਾ ਨੇ ਕੋਈ ਨਾ ਕੋਈ ਤਾਂ ਰਸਤਾ ਰੱਖਿਆ ਹੀ ਹੈ ਜੀ।
ਹਾਂਜੀ ਹਾਂਜੀ, ਉਹ ਤਾਂ ਹਾਂਜੀ ਰੱਖਿਆ ਹੀ ਆ। ਹੁਣ ਬਾਈ ਇਹ ਪੂਰੀ ਮਦਦ ਕਰ ਰਹੇ ਆਪਣੇ, ਇਹਨਾਂ ਨੇ ਹੁਣ ਵੀਡੀਓ ਪਾਈ ਆ। ਹੁਣ ਆਪਣੇ ਨੇੜੇ ਨੇੜੇ ਪਿੰਡ ਜਿਵੇਂ ਘਰਾਂ ਦੇ ਆ ਮੁੰਡੇ ਕੋਲੇ ਸਾਰੀ 6 ਕਨਾਲਾਂ ਪੈਲੀ ਆ ਜੀ ਆਪਣੇ ਨਾਲ ਹੀ ਸੋਢੀ ਆ ਬੰਡੀ, ਅਤੇ ਉਹਦੇ ਹੁਣ ਸਾਰਿਆਂ ਨੇ ਜਿਵੇਂ ਤੂੜੀ ਨੂੰ ਵੀ ਸਾਰਿਆਂ ਨੇ ਟਰਾਲੀਆਂ ਦਿੱਤੀਆਂ, ਮੰਨ ਕੇ ਕਣਕ ਇਕੱਠੀ ਕਰ ਕਰਕੇ ਦਿੱਤੀ। ਹੁਣ ਆਪਣੇ 250-300 ਘਰ ਆ ਪਿੰਡ, ਹਰ ਇੱਕ ਘਰ ਦਾ ਬੰਦਾ ਵੀ ਇੱਕ ਇੱਕ ਗੱਟਾ ਕਣਕ ਦਾ ਦਿੰਦਾ, 50 ਕਿੱਲੋ ਹੁੰਦੀ ਆ, 300 ਗੱਟਾ ਹੋ ਗਿਆ ਅਤੇ 150 ਕੁਆਂਟਲ ਕਣਕ ਹੋ ਗਈ। ਅਤੇ ਛੇਆਂ ਸੱਤਾਂ ਉਹਨਾਂ ਦੀ ਵੀ ਮਦਦ ਹਰ ਕੋਈ ਬੰਦਾ ਵੀ ਆਪਦੇ ਭਰਾ ਦੇ ਤੌਰ 'ਤੇ ਵੀ ਪੂਰੀ ਕਰੀ ਜਾਂਦੇ ਆ ਜੀ। ਪਰ ਜਿਹੜਾ ਰੱਬੀ ਤੌਰ 'ਤੇ ਨੁਕਸਾਨ ਹੋ ਗਿਆ ਵੀ ਉਹ ਚੀਜ਼ ਬੰਦੇ ਦੇ ਮਨ 'ਚ ਤਾਂ ਸਿਰੇ ਤੋਂ ਸਿਰੇ ਤੀਕ ਰਹੂਗੀ ਵੀ ਅੱਜ ਮੇਰੇ ਕੋਲ ਹੁੰਦੀ ਸ਼ਾਇਦ ਮੇਰੀ ਅੱਜ ਐਰਕੀ ਵੇਖੋ ਜੀ ਪਰਮਾਤਮਾ ਦੀ ਇੰਨੀ ਵੀ ਕਿਰਪਾ, ਕਿੱਥੇ 50-55 ਮਣ ਕਣਕ ਨਿਕਲਦੀ, ਐਰਕੀ 65 ਮਣ ਕਣਕ ਨਿਕਲੀ।
ਕਣਕ ਪਾਲਦੇ ਪਾਲਦੇ ਕਣਕ ਨਾਲ ਪਿਆਰ ਹੋ ਜਾਂਦਾ।
ਹਾਂਜੀ, ਪਿਆਰ ਹੋ ਜਾਂਦਾ ਜੀ। ਮੰਨ ਕੇ ਚੱਲੋ ਇਹ ਜਾ ਵੜਦੀ ਆ ਤੇ ਬੰਦੇ ਨੂੰ ਹੁਣ ਉਹਦਾ ਹਾਲ ਦੇਖੋ ਜੀ ਜਾ ਕੇ, ਉਹਨੂੰ ਨੀਂਦ ਨਹੀਂ ਆਉਂਦੀ, ਉਹ ਰੋਂਦਾ, ਇੱਕ ਮੰਨ ਕੇ ਮੈਂਟਲ ਤੌਰ ਉਹ ਵੀ ਉਹ ਹੋਇਆ ਪਿਆ। ਨਾਲੇ ਉਹਦੀ ਲੋਕ ਮਦਦ ਕਰੀ ਜਾਂਦੇ, ਹੌਸਲਾ ਦੇਈ ਜਾਂਦੇ ਭਰਾ, ਪਰ ਫਿਰ ਵੀ ਉਹਨੂੰ ਆਏਂ ਆ ਵੀ ਮੇਰੀ ਆਪਦੀ ਫਸਲ ਆ ਜਿਹੜੀ ਉਹ ਹੁੰਦੀ ਤਾਂ ਮੇਰੀ ਅੱਜ ਪਤਾ ਨਹੀਂ ਕਿੰਨੀ ਕੁ ਹੋ ਜਾਂਦੀ।
ਮਿਹਨਤ ਕੀਤੀ ਉਹਨੇ 6 ਮਹੀਨੇ ਹੀ ਪੁੱਤਾਂ ਵਾਂਗੂ ਪਾਲੀ ਜੀ, ਠੰਡ ਦੇ ਵਿੱਚ ਤੁਰ ਕੇ। ਅੱਜ ਉਹ ਅਨਾਜ ਉਹਦੇ ਘਰੇ ਆਉਂਦਾ, ਮੰਡੀ 'ਚ ਜਾਂਦਾ, ਪੈਸੇ ਵੱਟ ਕੇ ਘਰੇ ਆਉਂਦੇ ਅਤੇ ਉਹਨੂੰ ਬੰਦੇ ਨੂੰ ਫਖਰ ਹੁੰਦਾ, ਮਾਣ ਹੁੰਦਾ ਵੀ ਮੈਂ ਕਮਾਈ ਕੀਤੀ ਅਤੇ ਅੱਜ ਮੇਰੇ ਘਰੇ ਆਈ ਆ, ਚੰਗੇ ਥਾਂ 'ਤੇ ਲੱਗੀ ਆ ਜਾਂ ਕੁਛ ਵੀ ਆ। ਹਾਂਜੀ।
ਬਾਪੂ ਜੀ, ਜਿਸ ਵੇਲੇ ਤੁਸੀਂ ਆਪਣੇ ਬੱਚੇ ਨੂੰ ਤੋਰਿਆ ਘਰੋਂ ਤਾਂ ਉਸ ਵੇਲੇ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਸੀਗੀਆਂ, ਕਈ ਨੌਜਵਾਨ ਅੱਗ 'ਚ ਝੁਲਸ ਵੀ ਰਹੇ ਸੀ, ਚਾਹੇ ਉਹ ਰਾਹਗੀਰ ਸੀਗੇ ਜਾਂ ਅੱਗ ਬੁਝਾਉਣ ਦੇ ਟਾਈਮ ਵੀ ਕਈਆਂ ਦਾ ਨੁਕਸਾਨ ਹੋਇਆ। ਤਾਂ ਤੁਹਾਡੇ ਦਿਮਾਗ 'ਚ ਕੀ ਆਇਆ ਕਿ ਤੁਸੀਂ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀਗੀ, ਫਿਰ ਵੀ ਇਹ ਬੱਚੇ ਨੂੰ ਤੋਰਿਆ ਤੁਸੀਂ ਜੀ?
ਕੋਈ ਗੱਲ ਨਹੀਂ, ਮਤਲਬ ਜਿਹੜੀ ਦੇਖੋ ਸਾਰਿਆਂ ਨਾਲੋਂ ਉਹ ਉੱਪਰਲਾ ਜੋ ਉਹਨੇ ਸਾਨੂੰ ਪਹਿਲਾਂ ਬਣੇ ਪਰਾਲਬਧ, ਮੁੜ ਕੇ ਬਣੇ ਸਰੀਰ। ਮਾਂ ਦੇ ਪਿਓ ਦੇ ਮਿਲਾਪ ਹੋਣ 'ਤੇ ਬੱਚੇ ਨੇ 9 ਮਹੀਨੇ ਪਾਲਣਾ, ਉਹਨੇ ਜੋ ਕੁਛ ਉਹਦੇ ਕਰਮਾਂ ਦਾ ਉਹ ਲਿਖ ਚੁੱਕਾ। ਜੇਕਰ ਇਹਦੇ ਨਾਲ ਕੋਈ ਸਾਡਾ ਬੁਰਾ ਵਾਪਰਨਾ, ਸਾਡੇ ਨਾਲ ਵੀ ਵਾਪਰਨਾ, ਸਿਰੋਂ ਵੱਧ ਵੀ ਹੁੰਦਾ, ਅਤੇ ਉਸ ਨੇ ਉਸ ਟਾਈਮ ਲਿਖਿਆ ਸੀ ਅਤੇ ਉਹ ਹੋਣਾ ਹੀ ਸੀ। ਉਹਨੂੰ ਬਚਾਉਣ ਵਾਲਾ ਕੋਈ ਬੰਦਾ ਨਹੀਂ ਸੀ। ਜੇਕਰ ਇਸ ਬੱਚੇ ਨੂੰ ਮਤਲਬ ਇਹ ਏਡਾ ਵੱਡਾ ਹਾਦਸਾ ਵੀ ਹੋਣਾ ਹੁੰਦਾ ਰਾਹਗੀਰਾਂ ਵਾਂਗੂ, ਤਾਂ ਫਿਰ ਮਤਲਬ ਯਾਰ ਉੱਥੇ ਥਾਂ 'ਤੇ ਉਸ ਮਾਲਕ ਨੇ ਲਿਖਿਆ ਸੀ, ਜਾਣਾ ਹੀ ਸੀ, ਇਹਨੇ ਜਾਣਾ ਹੀ ਪੈਣਾ ਸੀ। ਕੋਈ ਗੱਲ ਨਹੀਂ, ਫਿਰ ਜੋ ਹੁਕਮ ਮਾਲਕ ਦਾ ਹੈ।
ਇੱਕ ਪੰਜਾਬੀ ਹੋਣ ਦਾ ਕਹਿ ਸਕਦੇ ਫਰਜ਼ ਤੁਸੀਂ ਵੀ ਨਿਭਾਇਆ, ਤੁਹਾਡੇ ਬੱਚੇ ਨੇ।
ਬਿਲਕੁਲ ਬਿਲਕੁਲ। ਐਂ ਤਾਂ ਹੁਣ ਇਹ ਤੋਂ ਪਹਿਲਾਂ ਬੇਟਾ ਮਤਲਬ ਆਪਣਾ 7.75 ਸਾਲ ਗੁਰਦਿਆਂ ਦੇ ਨੁਕਸ ਦੇ ਨਾਲ ਮਤਲਬ 43,000 ਅਤੇ ਦੂਜਾ ਆਪਣਾ 34 ਲੱਖ ਲੱਗਾ, ਉਹ ਚਲਾ ਗਿਆ। ਮਾਂ ਦੀ ਜੇ ਮੇਰਾ ਅਸਲ ਪੁੱਤ ਤਾਂ ਮੈਨੂੰ ਵੀ ਨਾਲ ਲੈ ਜਾ। ਤੀਜੇ ਦਿਨ ਫੁੱਲ ਚੁਣਨ ਨਾਲ ਤੇ ਮਾਂ ਵੀ ਦੂਜਾ ਅਧਰੰਗ ਹੋ ਗਿਆ ਅਤੇ 2 ਮਹੀਨੇ ਤੇ 22 ਦਿਨਾਂ ਪਿੱਛੋਂ ਉਹ ਵੀ ਮਰ ਗਈ। ਜੇ ਉਹ ਮਾਲਕ ਦਾ ਲਿਖਿਆ, ਅੱਜ ਹੁਣ ਜੇ ਰੋਈ ਜਾਵਾਂਗੇ ਤਾਂ ਦੱਸ ਬਣੂਗਾ ਕੀ? ਆਖਰਕਾਰ ਜੇ ਉਹਨਾਂ ਲੋਕਾਂ ਦੀ ਥਾਂ ਮੈਂ ਇੱਥੇ ਹੁੰਦਾ ਤਾਂ ਮੇਰੇ ਨਾਲ ਇਹ ਕੁਛ ਹੁੰਦਾ ਕਿ ਮੇਰੇ ਨਾਲ ਲੋਕ ਕਿਤੇ ਨਾ ਆਉਂਦੇ, ਮੇਰੇ ਨਾਲ ਵੀ ਲੋਕ ਖੜ੍ਹਨੇ ਸੀ। ਇਹ ਅਸੀਂ ਪੰਜਾਬੀ ਆਪਦਾ ਫਰਜ਼ ਨਿਭਾਉਂਦੇ ਹਾਂ, ਸਾਡੇ ਕਰਮਾਂ 'ਚ ਸੇਵਾ ਲਿਖੀ ਆ, ਅਸੀਂ ਉਹ ਸੇਵਾ।
ਅੱਛਾ, ਇੱਕ ਬੇਟਾ ਤੁਹਾਡਾ ਪਹਿਲੇ ਹੀ,
ਹਾਂਜੀ,
ਇੱਕ ਬੇਟਾ ਤੁਹਾਡਾ ਪਹਿਲੇ, ਇੱਕ ਬੇਟੇ ਨਾਲ ਪਹਿਲੇ ਹਾਦਸਾ ਵਾਪਰਿਆ?
ਉਹ ਹਾਂਜੀ, ਉਹ ਦੂਜਾ ਵੱਡਾ ਬੇਟਾ ਜਿਹੜਾ ਸੀ ਨਾ, ਉਹ ਦੂਜਾ ਆਪਣੇ ਗੁਰਦਿਆਂ ਦੇ ਨੁਕਸ ਨਾਲ 8 ਸਾਲ ਬਿਮਾਰ ਰਿਹਾ ਹੈਗਾ। ਤੁਹਾਨੂੰ ਦੱਸਿਆ 34,42,000 ਰੁਪਇਆ ਲੱਗਾ ਹੈਗਾ, ਨਾਲ ਹੀ ਉਹਦੀ ਮਾਂ ਵੀ ਗੁਜ਼ਰ ਗਈ ਉਸੇ ਵਿਰਾਗ 'ਚ।
ਫਿਰ ਵੀ ਤੁਸੀਂ ਹੌਸਲੇ ਨਾਲ ਖੜ੍ਹੇ ਹੋ।
ਯਾਰ ਹੱਦ ਹੋ ਗਈ ਹੁਣ। ਮਤਲਬ ਗੁਰਬਾਣੀ ਕਹਿੰਦੀ ਆ ਨਾ, ਮਰਿਆ ਸਕ ਮਰਿਆ ਨਹੀਂ ਜਾਂਦਾ, ਉਹਨੇ ਕਿੰਨਾ ਕੁ ਕਹਿਣਾ, ਭੈਣ ਰੋਵੇ ਭਣੋਈਆ ਰੋਵੇ, ਵੀ ਸਾਰਾ ਟੱਬਰ ਰੋਈ ਤਾਂ ਜਾਂਦਾ, ਮਰਿਆ ਨਾ ਮਰਦਾ ਤਾਂ ਕੋਈ ਨਹੀਂ ਹੈਗਾ। ਵੇਖਿਆ ਕੋਈ ਮਰਦਾ? ਜਾਂ ਕੋਈ ਮਰਦਾ ਹੋਵੇ ਤਾਂ ਦੂਜਾ ਮੁੜਿਆ ਆਉਂਦਾ ਫੇਰ ਵੀ ਹੋਇਆ ਵਿਚਾਰ, ਕੋਈ ਬੁੱਢਾ ਮਰ ਜੇ ਚੱਲ ਗੱਭਰੂ ਆ ਜਾਵੇ, ਉਹ ਵੀ ਨਹੀਂ ਗੱਲ ਬਣਦੀ।
ਅੱਛਾ ਰੋਮਨ ਭਾਜੀ, ਤੁਸੀਂ ਵੀ, ਮੈਂ ਤੁਹਾਨੂੰ ਦੇਖਿਆ ਤੁਸੀਂ ਵੀ ਕਾਫੀ ਐਕਟਿਵ ਰਹਿੰਦੇ ਇੱਥੇ, ਮਤਲਬ ਕਿ ਪੰਜਾਬ ਦੇ ਜਿਹੜੇ ਨੌਜਵਾਨ ਆ, ਚਾਹੇ ਜਿੱਥੇ ਪੰਜਾਬ 'ਚ ਕਣਕ ਲੱਗੀ, ਪਿੰਡਾਂ ਦੇ ਪਿੰਡ, ਆਲੇ ਦੁਆਲੇ ਦੇ ਪਿੰਡ ਆਪਣਾ ਕੰਮਕਾਰ ਛੱਡ ਕੇ ਭੱਜੇ ਆਉਂਦੇ ਨੇ। ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਹੈ ਨਾ, ਚਾਹੇ ਜਿੰਨੀ ਮਰਜ਼ੀ ਮੁਸ਼ਕਲ ਆਵੇ, ਭਰਾ ਦੀ ਤਰ੍ਹਾਂ ਸਾਰੇ ਨਾਲ ਆ ਕੇ ਖੜ੍ਹਦੇ ਰਹੇ ਜੀ?
ਬਾਈ ਜੀ, ਪੰਜਾਬ ਦੀ ਤਸਵੀਰ ਹੀ ਇੱਦਾਂ ਦੀ ਆ। ਸਾਡੇ ਗੁਰੂਆਂ ਨੇ ਸਾਨੂੰ ਸਿੱਖਿਆ ਇੱਦਾਂ ਦੀ ਦਿੱਤੀ ਆ, ਸਾਡੇ ਮਾਪਿਆਂ ਨੇ, ਸਾਡੇ ਬਜ਼ੁਰਗਾਂ ਨੇ ਸਾਨੂੰ ਸਿੱਖਿਆ ਹੀ ਇੱਦਾਂ ਦੀ ਦਿੱਤੀ ਆ ਕਿ ਅਸੀਂ ਮੁਸੀਬਤ ਵੇਲੇ ਉਵੇਂ ਸਾਡਾ ਭਲਾ ਸਰੀਕੇ 'ਚ ਅਸੀਂ ਕਿਸੇ ਨਾਲ ਲੱਖ ਲੜੇ ਹੋਈਏ, ਪਰ ਜਦੋਂ ਸਾਡੇ ਆਂਢ ਗੁਆਂਢ 'ਤੇ ਵੀ ਇੰਨੀ ਮੁਸੀਬਤ ਪੈਂਦੀ ਆ ਤੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ। ਵੀਰ ਜੀ, ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਇਹ ਸਾਡੇ ਏਰੀਏ ਦਾ 3000 ਕਿੱਲੇ ਦਾ ਨੁਕਸਾਨ ਹੋਇਆ, ਬਹੁਤ ਵੱਡਾ ਨੁਕਸਾਨ ਸੀ। ਅੱਗ ਨੇ ਬਹੁਤ ਜ਼ਿਆਦਾ ਤਾਂਡਵ ਖੇਡਿਆ, ਪਰ ਆਹ ਜਿਹੜਾ ਏਰੀਆ ਇਹ ਸਾਡੇ ਨੌਜਵਾਨਾਂ ਕਰਕੇ, ਸਾਡੇ ਪਿੰਡਾਂ ਵਾਲਿਆਂ ਕਰਕੇ ਇਹ ਬਚ ਗਿਆ। ਚਾਹੇ ਉਹ ਨੌਜਵਾਨ ਵਕੀਲਾਂ ਵਾਲੇ ਦੇ, ਮਈਆਂ ਵਾਲੇ ਦੇ, ਸੋਢੀ ਵਾਲੇ ਦੇ, ਰਟੌਰ ਰੋਹੀ ਦੇ, ਚਾਹੇ ਆਸੇ ਪਾਸੇ ਪਿੰਡਾਂ ਦੇ ਲੋਕ ਆਏ, ਉਹਨਾਂ ਨੇ ਅੱਗ 'ਤੇ ਕੰਟਰੋਲ ਪਾਉਣ ਦੀ ਕੋਸ਼ਿਸ਼ ਕੀਤੀ, ਅੱਗ ਰੁਕੀ ਨਹੀਂ। ਆਹ ਸੋਢੀ ਵਾਲੇ ਚਾਰੇ ਪਾਸੇ ਅੱਗ ਸੀਗੀ, ਅੱਗ ਇੱਥੇ ਰੁਕੀ ਨਹੀਂ, ਅੱਗ ਰੁਕੀ ਗਾਂਹ ਨਹਿਰ ਪੈਂਦੀ ਸੀ। ਅਸੀਂ ਨਹਿਰ ਦੀਆਂ ਪਟੜੀਆਂ ਵਾਹੀਆਂ, ਪਟੜੀਆਂ ਵਾਹ ਕੇ ਫਿਰ ਉੱਥੇ ਪਾਣੀ ਵਾਲੀਆਂ ਟੈਂਕੀਆਂ ਬਣਾਈਆਂ। ਪਾਣੀ ਵਾਲੀਆਂ ਟੈਂਕੀਆਂ ਲੋਕਾਂ ਨੇ ਛੀਟੀਆਂ ਤੋੜੀਆਂ ਟੈਂਕੀਆਂ ਨਾਲ, ਪਾਣੀਆਂ ਨਾਲ, ਬਹੁਤ ਮੁਸ਼ਕਲ ਨਾਲ ਅੱਗ ਰੋਕੀ। ਬਹੁਤ ਵੱਡੀ ਮੁਸੀਬਤ ਸੀ। ਅਤੇ ਅਸੀਂ ਇਸ ਬਾਈ ਜੀ ਦਾ, ਇਸ ਬਾਪੂ ਜੀ ਦਾ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਧੰਨਵਾਦ ਇਸ ਤਰ੍ਹਾਂ ਦਾ ਕਿ ਇਹਨਾਂ ਨੇ ਵਰਦੀ ਅੱਗ ਦੇ ਵਿੱਚ ਕੁੱਦੇ ਆ, ਵਰਦੀ ਅੱਗ ਦੇ ਵਿੱਚ ਇਹਨਾਂ ਇੱਕ ਜਾਣਾ ਅਤੇ ਬਾਪੂ ਜੀ ਨੇ ਹੌਸਲਾ ਦੇ ਕੇ ਆਪਦੇ ਪੁੱਤ ਨੂੰ ਭੇਜਿਆ ਵੀ ਜਾ ਪੁੱਤਰਾ, ਅੱਗ ਲੱਗ ਗਈ, ਅੱਜ ਤੇਰੀ ਜਾਨ ਜਾਣਾ, ਤੂੰ ਜਾ ਕੇ ਮਦਦ ਕਰ। ਅਤੇ ਬਾਈ ਹੁਣੀ ਗਏ। ਅਤੇ
ਇੱਕ ਤਰ੍ਹਾਂ ਦੀ ਜੰਗ ਸੀਗੀ ਭਾਜੀ, ਜੰਗ 'ਚ ਤੁਰਨ ਵਰਗਾ ਹਿਸਾਬ ਕਿਤਾਬ ਸੀ।
ਬਈ ਜੰਗ ਹੀ ਸੀ, ਜੰਗ ਹੀ ਸੀ ਆ, ਤਾਂਡਵ ਸੀ ਅੱਗ ਦਾ। ਘੱਟੋ ਘੱਟ 50 ਫੁੱਟ ਤਾਂਹ ਨੂੰ ਅੱਗ ਸੀਗੀ ਅਤੇ ਅੱਗ ਦੀਆਂ ਭਮੀਰੀਆਂ ਬਣ ਰਹੀਆਂ ਸੀਗੀਆਂ, ਵਾਵਰੋਲੇ ਬਣ ਰਹੇ ਸੀਗੇ। ਅੱਗ ਕਿਉਂਕਿ 2 ਮਿੰਟਾਂ ਬਾਅਦ ਹਵਾ ਚੇਂਜ ਹੋ ਜਾਂਦੀ ਸੀ, ਕਿਸੇ ਨੂੰ ਚਾਰਾਂ ਰੁੱਖਾਂ 'ਚ ਹਵਾ ਹੁੰਦੀ ਸੀ, ਕਿਤੇ ਉੱਧਰਲੇ ਰੁੱਖ 'ਚ ਹੋ ਜਾਂਦੀ ਸੀ, ਕਿਤੇ ਕਿੱਧਰਲੇ ਪਾਸੇ ਹੋ ਜਾਂਦੀ ਸੀ, ਕਿਤੇ ਕਿੱਧਰਲੇ ਪਾਸੇ ਹੋ ਜਾਂਦੀ ਸੀ। ਬਹੁਤ ਅਣਹੋਣੀ ਘਟਨਾ ਹੋਈ ਹੈ। ਤਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਦੋ ਨੌਜਵਾਨ ਸਾਡੇ ਇੱਥੇ ਰਾਹਗੀਰ ਸੀਗੇ, ਜਦੋਂ ਉਹ ਜਾ ਰਹੇ ਸੀਗੇ ਤੇ ਉਹ ਅੱਗ ਦੀ ਲਪੇਟ ਵਿੱਚ ਆ ਕੇ ਝੁਲਸ ਗਏ ਸੀ। ਇੱਕ ਦੀ ਔਨ ਸਪੋਟ ਡੈਥ ਹੋ ਗਈ ਸੀਗੀ ਅਤੇ ਦੂਜੇ ਦੀ ਬੜੇ ਹੀ ਅਫਸੋਸ ਨਾਲ ਭਰੇ ਮਨ ਨਾਲ ਕਹਿਣਾ ਪੈ ਰਿਹਾ, ਮੈਨੂੰ ਹੁਣੇ ਪਤਾ ਲੱਗਾ ਜੀ, ਦੂਜੇ ਦੀ ਵੀ ਡੈਥ ਹੋ ਗਈ ਆ। ਦੋ ਜਾਨਾਂ ਸਾਡੇ ਜੀਰੇ ਦੇ ਵਿੱਚ ਇਸ ਅੱਗ ਦੀ ਲਪੇਟ ਦੇ ਵਿੱਚ ਆਉਣ ਨਾਲ ਚਲੀਆਂ ਗਈਆਂ। ਇੱਕ ਇਹ ਵੀਰ ਝੁਲਸਿਆ, ਇੱਕ ਸੋਢੀ ਵਾਲੇ ਬੰਦਾ ਹੋਰ ਮੁੰਡਾ ਪਿਆ ਵੀਰਾ ਮੰਜੇ 'ਤੇ, ਉਹ ਝੁਲਸਿਆ। ਅਤੇ ਕਿਸਾਨਾਂ ਦੀਆਂ ਇੱਥੇ ਬੰਟੀ ਆ, ਇੱਥੇ ਆਕਾਸ਼ ਆ ਮੁੰਡਾ, ਇੱਕ ਸਾਧੂ ਵਾਲੇ ਮੁੰਡਾ, ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੀਆਂ ਖੜ੍ਹੀਆਂ ਕਣਕਾਂ ਮੱਚੀਆਂ। ਚਲੋ ਭਰਪਾਈ ਹੋ ਜੂਗੀ, ਉਸ ਜਿਹੜਾ ਨਿੱਜੀ ਤੌਰ 'ਤੇ ਸੰਕਟ ਆਇਆ ਉਸ ਦੀ ਭਰਪਾਈ ਹੋ ਜੂ, ਪਰ ਜਿਹੜੀਆਂ ਦੋ ਕੀਮਤੀ ਜਾਨਾਂ ਚਲੀਆਂ ਗਈਆਂ, ਇੱਕ 15 ਕੁ ਸਾਲਾਂ ਦੇ ਬੱਚੇ ਦੀ ਅਤੇ ਇੱਕ 18 ਕੁ ਸਾਲਾਂ ਦੇ ਬੱਚੇ ਦੀ, ਉਹ ਭਰਪਾਈ ਨਹੀਂ ਹੋਣੀ ਗੀ। ਅਸੀਂ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੀ ਕਰੋਪੀ ਕਦੇ ਵੀ ਨਾ ਆਵੇ, ਕਦੇ ਵੀ ਨਾ ਆਵੇ। ਬਹੁਤ ਵੱਡੀ ਕਰੋਪੀ ਸੀ ਬਾਈ, ਬਹੁਤ ਜ਼ਿਆਦਾ ਅੱਗ ਨੇ ਤਾਂਡਵ ਖੇਡਿਆ। ਅਸੀਂ ਸਾਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਪਿੰਡਾਂ ਦੇ ਨਾਲ, ਪੰਜਾਬ ਨਾਲ ਖੜ੍ਹੋ। ਤੁਸੀਂ ਅੱਗੇ ਵੀ ਖੜ੍ਹਦੇ ਰਹੇ ਹੋ, ਚਾਹੇ ਉਹ ਹੜ੍ਹ ਪੀੜਤ ਹੋਣ, ਚਾਹੇ ਅਸੀਂ ਵੀ ਬਾਈ ਜਾਂਦੇ ਰਹੇ ਹਾਂ ਹੜ੍ਹਾਂ ਦੇ ਵਿੱਚ, ਚਾਹੇ ਉਹ ਸੁਲਤਾਨਪੁਰ ਲੋਧੀ ਵਾਲੇ ਪਾਸੇ ਹੜ੍ਹ ਆਏ ਹੋਣ, ਚਾਹੇ ਉਹ ਮੱਲਾਂ ਵਾਲਾ ਮਖੂ ਸਾਈਡ ਹੜ੍ਹ ਆਏ ਹੋਣ, ਅਸੀਂ ਇਸੇ ਹੀ ਪਿੰਡਾਂ ਵਿੱਚੋਂ ਟਰਾਲੇ ਭਰ ਕੇ ਅਨਾਜ ਦੇ ਜਾਂ ਪਾਣੀ ਦੇ ਜਾਂ ਹੋਰ ਸਹੂਲਤਾਂ ਵਾਸਤੇ ਜਾਂਦੇ ਰਹੇ ਹਾਂ। ਅੱਜ ਤੁਹਾਡੇ ਹੱਥ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ, ਅੱਜ ਸਾਡੇ ਪਿੰਡਾਂ ਦੇ ਨਾਲ ਖੜ੍ਹਨ ਦੀ ਤੁਹਾਨੂੰ ਬੇਨਤੀ ਆ ਜੀ।
ਜੀ, ਸੋ ਇਹ ਸਾਡੇ ਨਾਲ ਬਾਈ ਹੁਣੀ ਮੌਜੂਦ ਸਨ। ਸਿੱਧੇ ਤੌਰ ਤੇ ਇਹ ਵੀ ਕਹਿ ਸਕਦੇ ਆ ਕਿ ਪਿੰਡਾਂ ਦੇ ਨੌਜਵਾਨਾਂ ਦਾ ਹੌਸਲਾ ਸੀਗਾ, ਇਸ ਬਾਈ ਦਾ ਹੌਸਲਾ ਸੀਗਾ, ਜਿਸ ਕਰਕੇ ਬਹੁਤ ਸਾਰੀ ਕਣਕ ਜਿਹੜੀ ਹੈ ਜਾਂ ਫਸਲ ਕਿਸਾਨਾਂ ਦੀ ਉਹ ਮਚਣ ਤੋਂ ਬਚ ਗਈ, ਜਿਨ੍ਹਾਂ ਨੇ ਆਪਣੀ ਜਾਨ ਜੋਖਮ 'ਚ ਪਾਈ। ਇਹ ਜੋ ਅੱਗ ਨੇ ਤਾਂਡਵ ਮਚਾਇਆ ਹੋਇਆ ਸੀਗਾ, ਉਸ ਤਾਂਡਵ ਨੂੰ ਬੁਝਾਉਣ ਦੇ ਲਈ ਉਸ ਜੰਗ ਦੇ ਵਿੱਚ ਇਹ ਨੌਜਵਾਨ ਆਪਣਾ ਆਪਾ ਵਾਰ ਕੇ ਕੁੱਦ ਗਏ। ਸੋ ਇਹਨਾਂ ਵੀਰਾਂ ਦੇ ਹੌਸਲੇ ਨੂੰ ਵੀ ਸਲਾਮ ਕਰਨੀ ਚਾਹੀਦੀ ਤੇ ਨਾਲ ਹੀ ਜਿਨ੍ਹਾਂ ਕਿਸਾਨਾਂ ਦੀ ਕਣਕ ਮੱਚ ਚੁੱਕੀ ਆ, ਉਹਨਾਂ ਦਾ ਕੁਝ ਬਚਿਆ ਨਹੀਂ ਪਿੱਛੇ, ਜਾਂ ਜਿਨ੍ਹਾਂ ਦਾ ਥੋੜਾ ਵੀ ਨੁਕਸਾਨ ਹੋਇਆ, ਸਾਰੇ ਪੰਜਾਬੀਆਂ ਨੂੰ ਅਪੀਲ ਹੈ ਕਿ ਆਪਾਂ ਨੂੰ ਇਹਨਾਂ ਦੇ ਨਾਲ ਖੜਨ ਦੀ ਲੋੜ ਆ, ਚਾਹੇ ਆਪਾਂ ਥੋੜਾ ਥੋੜਾ ਇਹਨਾਂ ਦਾ ਕਰੀਏ ਤਾਂ ਕਿ ਘੱਟੋ ਘੱਟ ਇਹਨਾਂ ਨੂੰ ਹੌਸਲਾ ਹੋਵੇ। ਕਿਉਂਕਿ ਜੇਕਰ ਕੋਈ ਕੁਦਰਤੀ ਆਫਤ ਪੈ ਜਾਵੇ, ਕੋਈ ਮੀਂਹ ਹਨੇਰੀ ਆ ਜਾਵੇ, ਤਾਂ ਉਸ ਦੇ ਨਾਲ ਫਸਲ ਥੋੜੀ ਬਹੁਤੀ ਖਰਾਬ ਹੋ ਜਾਵੇ ਤਾਂ ਉਸ ਦੇ ਨਾਲ ਜਿੰਨੀ ਬਚੀ ਆ ਉਸ ਦੇ ਨਾਲ ਘੱਟੋ ਘੱਟ ਘਾਟਾ ਜਿਹੜਾ ਆ ਜਾਂ ਉਹ ਨਹੀਂ ਪੈਂਦਾ ਹੈਗਾ, ਜਾਂ ਫਿਰ ਜਿੰਨੀ ਲਾਗਤ ਆ ਉਹ ਪੂਰੀ ਹੋ ਜਾਂਦੀ। ਪਰ ਜੇ ਬਿਲਕੁਲ ਹੀ ਮੱਚ ਜਾਵੇ ਤਾਂ ਉਸ ਦੇ ਬਾਅਦ ਕਿਸਾਨ ਕੋਲ ਕੁਝ ਨਹੀਂ ਬਚਦਾ। ਪਰ ਹੁਣ ਜੇ ਕੁਝ ਬਚਿਆ ਨਹੀਂ ਤਾਂ ਜੇਕਰ ਅਸੀਂ ਨਾਲ ਥੋੜ੍ਹੇ ਥੋੜ੍ਹੇ ਖੜੀਏ, ਥੋੜ੍ਹੀ ਥੋੜ੍ਹੀ ਮਦਦ ਕਰੀਏ, ਤਾਂ ਇਹ ਕਿਸਾਨ ਦੁਬਾਰਾ ਆਪਣੇ ਪੱਬਾਂ ਭਾਰ ਹੋ ਸਕਦੇ ਨੇ, ਦੁਬਾਰਾ ਫਿਰ ਇਹਨਾਂ ਨੂੰ ਇੱਕ ਨਵਾਂ ਹੌਸਲਾ ਆਪਣੇ ਭਰਾਵਾਂ ਦੀ ਬਦੌਲਤ ਮਿਲ ਸਕਦਾ। ਕੈਮਰਾਮੈਨ ਦਵਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, ਜੀਰਾ।